ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਤਿ ਸ੍ਰੀ ਅਕਾਲ ਤੁਸੀਂ ਵੀ ਕਰ ਦਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮਨਵੀਰ, ਸਤਿ ਸ੍ਰੀ ਅਕਾਲ ਕਰ ਦਿਓ।
ਬਾਬੂ।
ਤੁਸੀਂ ਸਤਿ ਸ੍ਰੀ ਅਕਾਲ। ਕਿੱਦਾਂ, ਠੀਕ ਠਾਕ ਹੋ ਤੁਸੀਂ ਸਾਰੇ? ਠੀਕ ਹੋ? ਸੋ ਹੁਣ ਆਪਾਂ ਰੈਡੀ ਹੋ ਚੁੱਕੇ ਆ ਸਾਰੇ ਜਾਣੇ, ਮੈਂ, ਮੰਮਾ, ਮਨਵੀਰ ਤੇ ਸਨਵੀਰ। ਸਨਵੀਰ ਤੁਹਾਡਾ ਅਸੀਂ ਦਿਖਾਈ ਦਿੰਨੇ ਆ, ਇਹ ਇੱਥੇ ਪਲਟੀਆਂ ਮਾਰਨ ਦਿਆ, ਖੇਡਣ ਦਿਆ ਇੱਥੇ ਹੈ। ਸਨਵੀਰ, ਸਨਵੀਰ ਆ ਦੇਖੋ। ਆ ਓਏ ਸਨਵੀਰ
ਉਹ ਕਹਿੰਦਾ ਮੈਨੂੰ ਨਾ ਬੁਲਾਓ।
ਕਹਿੰਦਾ ਮੈਨੂੰ ਨਾ ਬੁਲਾਓ, ਮੈਂ ਗੁੱਸੇ ਹੋ ਗਿਆ ਤੁਹਾਡੇ ਨਾਲ। ਇਹ ਗੁੱਸੇ ਹੋ ਗਿਆ ਜੀ ਸਾਡੇ ਨਾਲ। ਆਹ ਦੇਖੋ ਇਹਦਾ। ਹਾਂਜੀ ਪਤੋਲੂ, ਆ ਇਹਦੀ ਸ਼ੀਟ ਵੀ ਚੱਕ ਲਓ ਮੰਮਾ, ਉੱਥੇ ਮੰਜੇ ਤੇ ਵਿਛਾਉਣ ਲਈ।
ਲਿਫਾਫੇ ਸਾਰੇ ਹੀ ਅਹ, ਹੋ ਗਏ ਆ ਖਰਾਬ, ਸਾਰੇ ਹੀ ਲਿਜਾ ਲਿਜਾ ਕੇ ਸੁੱਟ ਤੇ।
ਆ ਦੇ ਸਨਵੀਰ ਗੁੱਗੜੋ। ਮਨਵੀਰ, ਜ਼ਿਆਦਾ ਨਾ ਜ਼ਿਆਦਾ ਨਾ ਕਰ ਉਹਨੂੰ। ਹਾਲ ਲੈ, ਉਹਦੀ ਬਾਂਹ ਦੇਖੋ ਕਿੱਥੇ ਆ ਗਈ ਤੇ ਇਹ ਦੇਖ ਲਓ। ਅਸੀਂ ਆਹ ਲਿਫਾਫਾ ਆਪਣਾ ਪੈਕ ਕਰ ਲਿਆ ਗਾਇਸ।
ਇੱਕ ਥੱਲੇ ਆ।
ਮੈਨੂੰ ਨਾ ਕਰ ਪੁੱਤ, ਇੱਕ ਥੱਲੇ ਆ ਨਾ ਲਿਫਾਫਾ। ਆ ਇੱਕ ਕੈਟਲ ਵੀ ਲੈ ਕੇ ਜਾਣੀ ਆ। ਜੀ ਜੀ ਅਸੀਂ ਪਹੁੰਚ ਚੁੱਕੇ ਆਪਣੇ ਪਲਾਟ ਦੇ ਵਿੱਚ। ਸੋ ਹੁਣ ਅਸੀਂ ਚੱਲੇ ਆਂ ਆਪਣੇ ਪਲਾਟ 'ਚ। ਇੱਧਰ ਮੰਮਾ ਹੋਣੀ ਆ, ਆਇਓ। ਇੱਧਰ ਸਨਵੀਰ ਹੋ ਆਇਆ ਮੈਨੂੰ। ਇੱਧਰ ਆ ਚੁੱਕੇ ਆ। ਵਿਕਰਮ ਕਿੱਥੇ ਆ? ਆਹ ਖੜੇ ਵਿਕਰਮ ਹੋਣੀ ਆ। ਨੇ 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 ਜੋੜੀ ਦੇ ਲੋ ਆਂਦੀ ਜੋੜੀ ਜੋੜੀ। ਅੰਕਲ ਜੀ, ਸਤਿ ਸ੍ਰੀ ਅਕਾਲ।
ਲੈ ਲੈ, ਉਹ ਉਹ ਅੰਕਲ, ਉਹ
ਚੱਲ ਮੈਂ ਚੱਲਾਂ ਟਾਈਮ ਲੈ ਕੇ।
ਨਾ ਨਾ ਨਾ, ਓਦਾਂ ਭਾਵੇਂ ਸਾਰੇ ਕਿਤੇ ਪਾਸੇ ਤੁਰਿਆ ਰਵੇ।
ਲਾ ਲੈਣਾ ਨਾ। ਚੱਪਲਾਂ ਪੁੱਠੀਆਂ ਪਾਈਆਂ, ਚੱਪਲਾਂ ਪੁੱਠੀਆਂ ਪਾਈਆਂ।
ਝੂਟਾ ਲੈਣਾ ਟਰੈਕਟਰ ਤੇ। ਮੰਮੀ ਚਾਹ ਰੱਖੋ। ਆ ਗਏ ਅੰਕਲ ਪੱਠੇ ਹੁਣ। ਹਾਂ, ਹੋਰ ਲੈ ਲਈ ਚਾਬੀ। ਚੱਲ ਭਾਜੀ, ਹੋਰ ਆਪਾਂ ਪਾਸੇ ਕੰਮ।
ਹੁਣ ਸਮਾਨ ਰੱਖ ਲੈਣਾ ਸੀ। ਗੱਡੀ ਨਾਲ ਗਲੀ ਚ
ਕਿਹਦਾ ਠੀਕ ਠਾਕ ਆ?
ਹੋਰ ਕੈਮਰੇ ਤੁਸੀਂ ਦੱਸੋ।
ਗਲੀ ਕੱਲੀ ਆਪਣੀ ਉਹ।
ਵਾਹ ਵਧੀਆ।
ਗਲੀ ਆਹ ਜਾਂਦੀ ਆਪਣੀ।
ਆ ਵੀਰੇ ਮੰਮੀ ਨੂੰ ਫੜਾਇਆ।
ਹਾਂ, ਆਹੀ ਵਧੀਆ ਨਾਲੇ।
ਤੁਸੀਂ ਗੱਡੀ ਦੀ ਚਾਬੀ ਵੀ ਨਾਲ ਹੀ ਲੈ ਆਏ।
ਉਹ ਕੋਈ ਜੇਬੀ ਚ ਹੀ ਆ।
ਉਹ ਗੱਡੀ 'ਚ ਉਹ ਆ ਬਿੱਕੂ, ਗੱਡੀ 'ਚ ਦੂਜੀ ਪਈ ਆ ਉਹ
ਸਾਰਾ ਕੁਝ ਇੱਥੇ ਮਿਲੂ ਹੁਣ ਤੁਹਾਨੂੰ ਸਵੇਰ ਤੋਂ ਸਾਰਾ ਕੁਝ।
ਲੀਡ।
ਮੰਮੀ ਚਾਹ ਲਿਆਓ। ਅੱਜ ਲਾਈਟ ਪਤਾ ਨਹੀਂ ਕਾਹਦੇ ਕੀ ਕੱਟ ਲੱਗਾ ਹੋਇਆ ਆ। ਹੈ ਪਾਣੀ ਵੀ ਨਹੀਂ ਹੈ ਨਾ, ਕੱਟ ਲੱਗਾ ਅੱਜ, ਕੱਟ ਲੱਗਾ ਲਾਈਟ ਦਾ, ਆਈ ਨਹੀਂ ਅੱਜ।
ਕੱਟ ਲੱਗਾ ਅੱਜ ਬਹੁਤ ਵੱਡਾ, ਅੱਜ ਸਵੇਰ ਦੀ ਲਾਈਟ ਗਈ ਆ।
ਹਾਂ,
ਚੱਲ ਫਿਰ ਚਲੀਏ ਮਾੜਾ ਘਰ ਨੂੰ।
ਕੀ ਗੱਲ?
ਚਾਹ ਬਣਾ ਲਈਏ, ਇੱਥੇ ਤਾਂ ਲੈ ਕੇ ਜਾਏਗੀ।
ਪਿੰਡ ਕਿਹੜੀ ਹੈਗੀ ਆ ਲਾਈਟ?
ਤੇ ਘਰੇ ਕਿਹੜਾ ਹੋਣੀ?
ਹੈ ਨਹੀਂ।
ਗੈਸ ਤਾਂ ਹੈਗਾ ਹੀ ਆ।
ਉਹ ਆ ਪਹਿਲਾਂ ਲਾਈਟ ਗਿਆ ਉੱਥੇ ਉਹਨਾਂ ਨੂੰ ਕੀ ਕਹਿਣਾ
ਹੂੰ ਹੂੰ ਆਹ ਦੇਖੋ ਇੱਧਰ ਕੀ ਕਰਨ ਦੇ ਆ।
ਮੈਂ ਗੂਗਲ ਪੇ ਕਰਾ ਦੇ। ਹਾਂਜੀ, ਅਰੇ ਗਿੱਦ ਲੱਗੇ ਪਏ।
ਇਹਦੀ ਸੌਕਸ ਲੱਗਣ ਡਿੱਗਾ ਲੱਗੀ ਵੀ ਕੋਈ ਸੌਕਸ ਪਾਣ ਲੱਗਿਆ।
ਮੈਂ ਕਹਿੰਦਾ ਇਹਨਾਂ ਨੇ ਕਿਹੜਾ ਵੀ ਹੁਣੇ ਇੱਟ ਲਾ ਦੇਣੀ ਆ, ਹਜੇ ਲਾਈ ਜਾਣਾ ਅੱਧਾ ਘੰਟਾ ਇਹਨਾਂ ਨੇ ਲਾਉਂਦੇ ਲਾਉਂਦੇ, ਆਪਾਂ ਦਸ ਮਿੰਟ ਪੰਦਰਾਂ ਚ ਚਾਹ ਬਣਾ ਕੇ ਮੁੜ ਆਣਾ ਆ।
ਯਾਰ ਗੱਲ ਤਾਂ ਸੁਣ ਲਓ ਮੇਰੀ, ਉਹਨਾਂ ਨੂੰ ਹੁਣ
ਮੇਰਾ ਸਿਰ ਬਹੁਤ ਦੁਖਦਾ ਪ੍ਰੀਤੀ।
ਸਿਰ ਦੁਖਦਾ, ਆ ਜਾਓ ਉੱਥੇ ਬੈਠ ਜਾਓ।
ਕਿੱਥੇ ਬੈਠੀ ਹੈ, ਕਿੱਥੇ ਆ ਬਲੌਕ?
ਆਹ ਗੱਡੀ ਦੀ ਚਾਬੀ।
ਗੱਡੀ ਚਾਬੀ ਉਹਨੂੰ ਪੁੱਛ।
ਵਿਕਰਮ, ਗੱਡੀ ਚੋਂ ਲੀਡ ਕੱਢ ਲਿਓ, ਤੁਹਾਡਾ ਫੋਨ ਚਾਰਜਰ ਲਾ ਦੇਵਾਂ
ਚਾਬੀ ਮੇਰੇ ਕੋਲ ਆ ਘਰ ਦੀ।
ਗੱਡੀ ਦੀ।
ਨਹੀਂ, ਘਰ ਦੀ ਵੀ ਜੇ ਇਹਨੂੰ ਲੋੜ ਨਾ ਕਵੇ ਨਾ।
ਹਲੋ।
ਜਾਂ ਉਹਨੂੰ ਮਾੜਾ ਜਿਹਾ ਕਹਿ ਦੇ ਚਾਬੀ ਮੰਮੀ ਤੋਂ ਆ। ਚਾਬੀ ਮੇਰੇ ਕੋ ਆ।
ਆਹ ਦੇਖੋ ਇੱਧਰ।
ਦੇਖੋ, ਚਾਬੀ ਮੇਰੇ ਕੋ ਆ ਉਹ ਘਰ ਦੀ।
ਉਹ ਮੈਂ ਕੀ ਉਹਦਾ
ਨਾ
ਕਿੰਨਾ ਪਾ ਕਰਦਾ ਪਾਪਾ ਨੂੰ
ਉਹ ਬਲੋਕ ਜਿਹਾ ਹੀ ਲੈ ਦੋ ਇੱਕ ਇੱਕ ਬਹਿ ਨੂੰ।
ਇਕੱਠਾ ਜਿਹਾ ਕੇ ਪੁੰਜੂ ਪੁੱਜ ਗਈ।
ਇਹਨਾਂ ਕੋ ਬਲੋਕ ਜਿਹਾ ਹੀ ਦੇ ਦੋ।
ਇਹਨੂੰ ਕਿੰਨਾ ਪਾ ਕਰਦਾ ਭਾ ਨੂੰ? ਉਹ ਮਿੱਟੀ ਵਾਲੇ ਮੂੰਹ ਹੱਥ ਲਾਏ ਮੁੰਡੇ ਦੇ ਮੂੰਹ ਨੂੰ ਇਹਨੇ ਸਾਰੇ ਹੀ, ਉਹਦੇ ਉਹਦੇ ਇਹਨੇ ਮਿੱਟੀ ਵਾਲੇ ਹੱਥ ਫੇਰੇ ਮੂੰਹ ਤੇ ਮੁੰਡੇ ਦੇ।
ਇਹਨੂੰ ਫੜੋ, ਇਹਨੂੰ ਇਹਨੂੰ ਫੜੋ।
ਇਹ ਨਾ ਇਨਫੈਕਸ਼ਨ ਕਰ ਦੇਣੀ ਤੇ
ਨਿਆਣੇ ਨੂੰ ਇਨਫੈਕਸ਼ਨ ਹੋ ਜਾਣੀ ਆ। ਹੱਥ ਫੇਰ ਕੇ ਗਿਆ ਮੁੰਡੇ ਦੇ ਮਿੱਟੀ ਵਾਲੇ ਤੇ ਮੂੰਹ ਤੇ, ਦੇਖੀ ਇਹ ਉਹਦੇ।
ਦੇਖੋ ਕਿਉਂਕਿ ਉਹਦੀ
ਮਨਵੀਰ
ਮੈਂ
ਸਕਿਨ ਹੈਗੀ ਅਜੇ ਪਤਲੀ।
ਤੈਨੂੰ
ਕੀ ਕਹਿੰਦੀ, ਉਹ ਮੁੰਡੇ ਤੇ ਲਹਾ ਕੇ ਨਾ ਵਾਈਫਾਈ ਇੱਥੇ ਲਵਾ ਲਾ।
ਜੀ ਜੀ ਮੈਂ ਤਾਂ ਮੰਮਾ ਬੈਠੇ ਹੋਏ ਆ ਸਨਵੀਰ ਨੂੰ ਲੈ ਕੇ ਇੱਥੇ, ਤੇ ਵਿਕਰਮ ਹੁਣੀ ਗਏ ਹੋਏ ਆ ਤੇ ਉਹ ਚਲ ਗਏ ਆ ਚਾਹ ਬਣਾਉਣ। ਚਾਹ ਮਿਸਤਰੀਆਂ ਨੂੰ ਦੇਣੀ ਆ। ਤੇ ਮਨਵੀਰ ਸਾਡਾ ਉਹ ਖੇਡਦਾ ਪਿਆ, ਦੇਖੋ ਉਹਦੇ
ਉਹ ਫੇਰ ਫਿਰਦਾ ਨਾਲ ਨਾਲ ਆਪਣੀ ਉਹ ਵੀ ਖਾਂਦਾ ਖੜਾਕ।
ਉਹ ਖੇਡਦਾ ਪਿਆ ਆ। ਤਾਂ ਉਹ ਨਿਆਣਿਆਂ ਦਾ ਉਹਨਾਂ ਨਿਆਣਿਆਂ ਦਾ ਕੋਈ ਪਤਾ ਨਹੀਂ, ਉਹ ਮਾਰਦੇ ਬਹੁਤ ਆ। ਕੱਲ ਕੱਲ ਇਹਦੇ ਇੰਨੀਆਂ ਕੁ ਜ਼ਿਆਦੀਆਂ ਸੱਟਾਂ ਲੱਗੀਆਂ ਨਾ, ਬਹੁਤ ਹੀ ਜ਼ਿਆਦੀਆਂ।
ਸਾਰੇ ਜਨਮ ਦਿਨ ਤੇ ਪਈ
ਕੱਲ ਇਹਦੇ ਜਨਮ ਦਿਨ ਤੇ ਪਹਿਲੇ ਨੰਬਰ ਤੇ ਇਹਦੇ ਕਿੱਥੇ ਸੱਟ ਲੱਗੀ, ਕਿੱਥੋਂ ਡਿੱਗਿਆ?
ਗੋਲੀਆਂ ਗੋਲੀਆਂ ਫਸਾ ਲਈਆਂ ਗਲੇ 'ਚ।
ਪਹਿਲਾਂ ਇਹਨੇ ਗਲੇ ਦੇ ਵਿੱਚ ਟੌਫੀ ਫਸਾ ਲਈ, ਠੀਕ ਆ।
ਇੱਕ ਤਾਂ ਚੂਪੇ ਜਿਹਾ ਫਸਾ ਲਿਆ ਦਾਦੀ ਨੇ।
ਇੱਕ ਦਿਨ ਇਹਨੇ ਲੋਲੀਪੌਪ ਫਸਾ ਲਿਆ, ਉਹ ਇਹਦਾ ਮਜ਼ਾ ਨਿਕਲਿਆ। ਚਲੋ ਰੱਬ ਦੀ ਮਿਹਰ ਦੇ ਨਾਲ ਇਹਦੇ ਉਹ ਲੋਲੀਪੌਪ ਵਗੈਰਾ ਨਿਕਲ ਗਿਆ।
ਕੱਲ੍ਹ ਦੀ ਤਾਂ ਕਿੱਦਾਂ ਹੋਇਆ, ਕੱਲ੍ਹ ਕਿਤੇ ਇੰਨਾ ਬੁਰਾ ਹਾਲ।
ਤੇ ਫੇਰ ਉਸ ਤੋਂ ਬਾਅਦ ਇਹ ਮੰਜੇ ਤੋਂ ਡਿੱਗਾ, ਮੰਜੇ ਤੋਂ ਡਿੱਗਾ।
ਹਮ ਸਵੇਰੇ ਬਾਥਰੂਮ
ਤੀਜੀ ਵਾਰੀ ਰਾਤ ਇਹ ਬਾਥਰੂਮ 'ਚ ਡਿੱਗਾ।
ਰਾਤ ਡਿੱਗਿਆ ਨਾ।
ਬਾਥਰੂਮ 'ਚ ਹੀ ਇੱਥੇ ਸੱਟ ਲੱਗੀ, ਇੱਥੇ ਉਹ ਡਿੱਗਾ ਉਦੋਂ ਵੀ ਇੱਥੇ ਸੱਟ ਲੱਗੀ ਇਹਦੇ। ਤੇ ਫੇਰ ਕਿੱਥੇ ਡਿੱਗਾ ਸੀ? ਨਹੀਂ, ਹੋਰ ਵੀ ਕਿਤੇ ਡਿੱਗਾ। ਫੇਰ ਪਰਸੋਂ ਚੌਥ ਇਹ ਉਹ ਉਧਰਲੀ ਸਾਈਡ ਡਿੱਗਾ ਸੀ।
ਲੜਦੇ
ਫੇਰ ਆ ਲੜਦੇ ਆ ਨਾ ਇਹ। ਫੇਰ ਫਿਰ ਜਿੱਦਣ ਅਸੀਂ ਇੱਥੇ ਕਮਰਾ ਦੇਖਦੇ ਪਏ ਸੀਗੇ ਆਂਟੀ ਹੁਣਾਂ ਦਾ, ਤੇ ਉਹ ਘਰ ਉਹਨਾਂ ਦਾ ਦੇਖਦੇ ਪਏ, ਉਹ ਇੱਥੇ ਉਹਨਾਂ ਦੇ ਉਹ ਡਿੱਗ ਗਿਆ, ਉੱਥੇ ਵੀ ਉੱਧਰ ਡਿੱਗਾ ਇੱਟਾਂ ਤੇ। ਆਹ ਦੀ ਇੱਟਾਂ ਢਾਹ ਢਾਹ ਗਈਆਂ।
ਹਮ ਉਹ ਤਾਂ ਆ ਗਈਆਂ।
ਆਹ ਰੇਤਾ ਸੀਗੀ, ਰੇਤਾ ਦੇਖ ਲਓ ਅੱਧੀ ਵੀ ਖਾਲੀ ਹੋ ਗਈ ਆ, ਅੱਧੀ ਰੇਤਾ ਖਾਲੀ ਹੋ ਗਈ ਆ ਹਨਾ। ਤੇ ਦੇਖ ਲਓ ਸਮਾਨ ਦਾ ਪਤਾ ਲੱਗਦਾ, ਮੱਸਾ ਨਹੀਂ ਪਤਾ ਲੱਗਦਾ। ਉਹ ਦੇਖ ਲਾ ਫੇਰ ਜੁੱਟ ਇਕੱਠਾ ਹੋਇਆ।
ਉੱਥੇ ਚੱਲੀਏ ਕਲੀਦ ਉੱਥੋਂ ਵੇਲੇ ਪਾਣੀ ਲੈ ਕੇ ਆਉਣਾ ਮੈਂ ਕਹਾ ਆ ਦੇ
ਆ ਜਾਓ ਚੱਲੀਏ, ਆ ਜਾਓ, ਇੱਥੇ ਕੀ ਬਹਿਣਾ, ਆ ਜਾਓ ਉੱਥੇ ਮੁੰਡੇ ਨਾਲੇ ਲੰਮੇ ਪਾ ਲੈਨੇ ਆ, ਆ ਜਾਓ।
ਕਰਦਾ ਬਹੁਤ ਉੱਦਾਂ ਦਾ
ਤੇ ਹੈਂ ਡਰਦਾ ਬਹੁਤ ਆ ਨਾ,
ਉੱਥੇ ਜਦੋਂ ਪਾਇਆ
ਉਹ ਡਰਦਾ ਹੈ। ਆਹ ਦੇਖੋ, ਆਹ ਦੇਖ,
ਪਾਰਟੀ ਹੈ
ਤੈਨੂੰ ਮੈਂ ਨਵਾ ਦੇਣਾ, ਤੈਨੂੰ ਮੈਂ ਨਵਾਉਣਾ।
ਉਹਦਾ ਤਾਂ ਨਹੀਂ ਡਰਿਆ
ਆ ਦੇਖੋ ਮੰਮਾ ਤੇ ਮੈਂ ਆਣ ਕੇ ਇੱਥੇ ਬੈਠ ਗਿਆ। ਇੱਧਰ ਬਾਲਣ ਕੱਢਣ ਦਾ ਹੈ।
ਬਾਲਣ ਇਹ ਸਿਆਲਾਂ ਦਾ ਹੁੰਦਾ ਕੰਮ।
ਇਹ ਸਿਆਲਾਂ ਵਾਲਾ ਕੰਮ ਆਪਾਂ ਨੇ ਵੀ ਕਰਨਾ ਜੇ।
ਇਹ ਬੈੱਡ ਤੋੜਨਾ ਆਪਾਂ ਵੀ।
ਅਸੀਂ ਵੀ ਬੈੱਡ ਤੋੜ ਦੇਣਾ।
ਸੁੱਟੀ ਇਹਨਾਂ ਨੇ ਬਾਲਣਾ।
ਹੋਰ
ਉਹੀ ਇਹ ਪਲਾਈ ਥੱਲੇ ਸੁੱਟ ਗਈ ਸਾਰੀ।
ਕਿ ਸਾਡੇ ਬੈੱਡ ਦੀ ਪਲਾਈ ਥੱਲੇ ਟੁੱਟ ਗਈ ਆ।
ਉਹ ਨਾ ਵਿੱਚ ਨੂੰ ਨੀ ਵੜਦੇ ਇੱਕ।
ਹੁਣ ਮੰਮਾ ਲਈ ਇੱਕ ਲਿਆਣਾ ਬੈੱਡ।
ਸਾਰਾ ਹੀ ਲਿਆ ਨਾ ਹੁਣ ਸਮਾਨ ਫੇ। ਹਾਂ। ਇਹ ਵੀ ਤਾਂ ਉੱਥੋਂ ਲਿਆਉਣਾ ਹੀ ਆ, ਲਾਗੇ ਚੱਕੀ ਜਾਓ ਮੁੜ ਕੇ। ਹੋਰ ਸਾਰੇ ਲਿਆਉਣਾ ਇੱਥੋਂ ਲਾਗੇ ਧੋਣਾ ਵੀ। ਆਹੋ, ਇੱਥੋਂ ਲਾਗੇ ਇੱਕ ਇੱਕ ਚੀਜ਼ ਬੰਦਾ ਰੱਖ ਲੈਂਦਾ ਚੱਕ ਕੇ। ਹੋਰ ਉਹਨਾਂ ਨੇ ਕੱਲ ਫੋਨ ਕੀਤਾ ਵੀ ਆ ਜਾ, ਕਿਰਾਇਆ ਦੇ ਦਿਓ।
ਜੀ ਹਾਂ ਜੀ ਹਾਂ ਜੀ ਹਾਂ ਜੀ, ਇੱਧਰ ਕੰਮ ਚੱਲਦਾ ਪਿਆ, ਚੱਲਦਾ ਪਿਆ। ਚੱਲ ਲੈ ਰਾਨੀਆਂ ਤਾਂ ਭਰ ਵੀ ਹੋ ਗਈਆਂ। ਵਾਹ ਜੀ ਵਾਹ ਜੀ ਵਾਹ, ਬਸ ਸਹੀ ਆ।
ਤੁਹਾਡਾ ਘਰ ਬਣ ਚੱਲਾ ਹੁਣ।
ਆ ਦੇ ਆਪਾਂ ਤੁਹਾਡੇ ਨਾਲ ਹਰ ਇੱਕ ਚੀਜ਼ ਸਾਂਝੀ ਕਰ ਲਈਏ, ਕਿੱਥੋਂ ਤੱਕ ਕੰਮ ਹੋ ਗਿਆ, ਕਿੱਥੇ ਤੱਕ ਨਹੀਂ। ਅੰਕਲ ਹੋਣਾ ਚ ਫੁਰਤੀ ਆ, ਹੋਰ ਮਿੰਟੋ ਮਿੰਟ ਕੰਮ ਕਰਤਾ। ਨਕਸ਼ਾ ਦਿਖਾਇਓ ਅੰਕਲ।
ਲਓ ਜੀ ਲਓ।
ਆਹ ਦੇਖੋ ਨਕਸ਼ਾ, ਸਹੀ ਆ। ਇੱਧਰ ਹੈ ਭਰਨੀ ਆ ਨਾ।
ਇਹ ਪਟਣਾ
ਅੱਛਾ, ਉਹ ਜਿਹੜਾ ਪੱਟਿਆ ਸੀਗਾ ਇਹ
ਕਿਹੜਾ? ਇਹ ਥੋੜਾ ਗਲਤ ਅੱਗੇ ਜਾਣਾ ਥੋੜਾ।
ਹੋਰ ਅੱਗੇ ਜਾਣਾ।
ਹਾਂ, ਇਹ ਪਹਿਲਾਂ ਖਰਾਬ ਹੋ ਗਿਆ ਨਕਸ਼ਾ।
ਓਕੇ ਠੀਕ ਆ।
ਆ ਵੀ ਗਲਤ। ਓਕੇ, ਸਹੀ।
ਢੋਲੀ ਦੀ ਭੰਗੜੇ।
ਅੱਛਾ ਅੱਛਾ, ਮਲਵਈ ਗਿੱਧੇ ਦਾ ਕੰਮ ਵੀਰੇ ਦਾ।
ਮਲਵਈ ਕਿੱਧਰ ਦੀ?
ਅੱਛਾ ਅੱਛਾ, ਬਹੁਤ ਵਧੀਆ ਆ।
ਨੈਟ ਤੇ ਜਾਣੀ।
ਹਾਂਜੀ।
ਭੰਗੜੇ ਪਾਉਂਦਾ।
ਹਾਂ, ਅੱਛਾ ਅੱਛਾ, ਠੀਕ ਆ ਠੀਕ ਆ।
ਨਾ ਢੋਲੀ ਆ।
ਅੱਛਾ, ਤੁਹਾਡਾ ਬੇਟਾ?
ਜਾਗੋ ਜੁਗੋ ਪਾਈ।
ਅੱਛਾ ਅੱਛਾ ਅੱਛਾ, ਬਹੁਤ ਵਧੀਆ। ਭਾਜੀ ਨੇ ਢੋਲੀ ਦਾ ਕੰਮ ਕਰਦੇ ਆ ਗਾਇਸ, ਸਾਰੇ ਜਣੇ ਸਪੋਰਟ ਕਰਿਆ ਕਰੋ। ਪੰਜਾਬੀ ਗਿੱਧੇ ਦਾ ਕੰਮ। ਹਾਏ ਰੱਬਾ। ਇੱਧਰ ਆ ਰੇਤਾ ਦੇਖ ਲਓ, ਰਾਤ ਅਸੀਂ ਲਿਆਂਦੀ ਆ ਤੇ ਅੱਧੀ ਖਾਲੀ ਹੋ ਗਈ ਆ, ਅੱਧੀ। ਆ ਦੇਖੋ, ਉੱਧਰ ਦੇਖੋ, ਇੱਥੇ ਤੱਕ ਸੀ ਪੂਰੀ ਰੋਡ ਤੱਕ, ਰੋਡ ਤਾਂ ਸਾਰੀ ਖਾਲੀ ਹੋ ਗਈ। ਬੱਤੇ ਮਾਰ ਤੇਰੇ ਹੋ।
ਯਾਰ ਕੋਈ ਨੀ, ਤੂੰ ਆਪਣੀ ਗੱਡੀ ਚਲਾਇਆ ਕਰੀ।
ਤੇਰੀ ਹੁਣ ਗੱਡੀ ਆ ਜਾਣੀ ਨਾ ਇੱਥੇ, ਤੇਰੀ ਗੱਡੀ ਲੈ ਕੇ ਇੱਥੇ ਤੈਨੂੰ ਇੱਥੇ ਘੁੰਮ ਲਿਆ ਕਰੀ, ਠੀਕ ਆ? ਤੇਰੀ ਕਿੱਡੀ ਵੱਡੀ ਗੱਡੀ ਆ, ਤੇਰੀ ਥਾਰ ਕਿੱਡੀ ਆ, ਤੇਰੀ ਥਾਰ ਆਪਾਂ ਇੱਥੇ ਹੀ ਲੈ ਦੇਣੀ, ਠੀਕ ਆ?
ਉੱਥੇ ਚੱਲਦੀ ਨੀ।
ਥਾਰ। ਇਹ ਵੀ ਉੱਠ ਗਿਆ, ਉੱਠ ਗਿਆ ਸਾਹਿਬ ਜੀ। ਸਾਹਿਬ ਸਾਹਿਬ,
ਇਹਨਾਂ ਭੁੱਖ ਲੱਗੀ ਆ।
ਇਹ ਮੋਟੇ ਕੱਪੜੇ ਪਾਤੇ ਹੁਣ, ਠੰਡ ਮੰਨਦਾ ਸੀਗਾ ਅੰਦਰ ਬੈਠਾ ਤੇ। ਆ ਦੇ
ਆਹ ਤੇ ਕਿੰਨੀਆਂ ਬੈਠੀਆਂ ਉਹ।
ਆ ਦੇ ਤੇ ਸਾਹਮਣੇ
ਮੈਂ ਕਿੱਧਰ ਨੂੰ ਤੁਰੀਆਂ ਬਿੰਗੀਆਂ ਜਿਹਾ, ਆਹ ਦੇ, ਉਹ ਦੇ ਆਹ ਦੇ ਬੈਠੀਆਂ। ਅਜੇ ਵੀ ਨੀ ਦਿਸੀਆਂ ਪ੍ਰੀਤ ਉਹਨੂੰ। ਉਹ ਹੁਣ ਦਿਸੀ। ਦੇਖਿਆ?
ਜਾ ਕੋਲ ਜਾ ਗਿਆ,
ਦੇ ਲੜਾ ਨਾ ਲਈ ਕੁਛ।
ਭੱਜ ਗਿਆ। ਮੈਨੂੰ ਆਇਆ ਹੁਣ।
ਹਾਂਜੀ ਮਿਸਤਰੀ ਸਾਹਿਬ, ਲਓ ਜੀ ਮਿਸਤਰੀ ਸਾਹਿਬ ਨਕਸ਼ਾ ਚੈੱਕ ਕਰਦੇ ਇੱਧਰ ਹੈਂ।
ਹੂੰ ਹੂੰ
ਲੈ ਵੀ ਲੈ।
ਲੈ ਆ ਨਹੀਂ ਵਧੀਆ ਹੈ।
ਅੱਛਾ ਜੀ ਮਿਸਤਰੀ ਸਾਹਿਬ, ਕਿਹੜਾ ਕਿਹੜਾ ਆਪਣਾ ਬਣ ਗਿਆ ਦੱਸਿਓ ਮਾੜਾ ਜਿਹਾ, ਦੀ ਨਕਸ਼ੇ ਸਮਝਾਇਓ, ਕਿਹੜੀ ਕਿਹੜੀ ਚੀਜ਼ ਤਿਆਰ ਹੁੰਦੀ ਹੁਣ ਇਸ ਟਾਈਮ?
ਹੂੰ ਇਸ ਟਾਈਮ ਤਾਂ ਤਿਆਰ ਹੋ ਗਈ ਆ।
ਠੀਕ ਆ ਜੀ।
ਆਹ ਬਣਾਉਣ ਲੱਗੇ ਤੇਰਾ ਬਾਥਰੂਮ ਦਾ।
ਅੱਛਾ, ਹੁਣ ਆਹ ਚੀਜ਼ ਬਣਨੀ ਹੈ ਨਾ ਇੱਧਰ, ਆਹ ਚੀਜ਼ ਇੱਧਰ। ਠੀਕ ਹੈ ਜੀ,
ਇੱਧਰ ਪੌੜੀ ਬਾਣੀ ਹੁਣ ਉਹ।
ਠੀਕ ਹੈ ਜੀ। ਲੋ ਵੀ ਮੈਂ ਸਾਹਿਬ, ਆਹ ਚੇਤਾਵਨੀ ਵੀ ਡਿੱਗੀ ਥੱਲੇ ਆ ਦੇਖੋ। ਕੀ ਕਹੀ ਜਾਂਦੇ ਹੋ?
ਆਹੀ ਕੁਛ ਕਹਿੰਦਾ ਭਾਜੀ।
ਇਹ ਬੰਦਾ ਬਹੁਤ ਗੱਲਾਂ ਕਰਦਾ। ਹਾਂਜੀ
ਹਾਂਜੀ ਭਾਜੀ, ਆ ਨੀਂਹ ਪੱਟਣ ਲੱਗੇ ਵੀਰੇ।
ਠੀਕ ਹੈ ਭਾਜੀ। ਹਾਂਜੀ ਭਾਜੀ, ਨੀਂਹ ਪੱਟਣ ਲੱਗੇ ਵੀਰੇ। ਹਾਂਜੀ
ਮੱਖਣ ਨਹੀਂ ਪੱਟ ਰਿਹਾ ਜੀ।
ਠੀਕ ਹੈ ਜੀ।
ਹਾਂਜੀ,
ਚਲੋ ਜੀ, ਬੰਦੇ ਸਾਡੇ ਸਾਰੇ ਮਤਲਬ ਹੱਸ ਮੁੱਖੇ ਹੀ ਲੱਗੇ, ਵਧੀਆ ਬੰਦੇ ਲੱਗੇ ਆਪਣੇ।
ਮੱਖਣ ਦਾ ਸਾਰਾ ਕੰਮ ਹੈ ਜੀ।
ਠੀਕ ਹੈ ਜੀ।
ਕੋਈ ਮੈਸੇਜ ਆਪਣੇ ਦੇਣਾ ਦੇਸ਼ ਕੋ?
ਕਹਿੰਦਾ ਮੈਸੇਜ ਆਪਣੇ ਦੇਣਾ ਦੇਸ਼ ਕੋ। ਭਾਜੀ ਮੰਨੂ ਓਏ, ਉਹਨੇ ਹੈੱਡਫੋਨ ਦੇ ਕਿੱਦਾਂ ਲਾਏ, ਫੀਲਿੰਗ ਦੇਖ ਅਮਰੀਕਾ ਵਾਲੀ, ਬੰਗਲਾਦੇਸ਼। ਹੈੱਡਫੋਨ ਮੈਂ ਕਿਹਾ ਲਾਏ ਉਹਨੇ ਮੁੰਡੇ ਨੇ ਲਿਆ ਤਾਂ। ਉਹ ਬੰਦਾ ਵਧੀਆ ਯਾਰ ਉਹ। ਦੇਖੋ ਜੀ, ਤੁਹਾਡਾ ਬੰਦਾ ਕੰਮ ਕਰਦਾ, ਉਹ ਦੇਖੋ ਸਾਹਮਣੇ। ਦੇਖ ਲਓ, ਇਹਨੂੰ ਕੋਈ ਦੁੱਖ ਤਕਲੀਫ ਨਹੀਂ, ਵਧੀਆ ਨਜ਼ਾਰੇ ਲੈਂਦੇ ਆ ਹਨਾ।
ਪੰਜਾਬ 'ਚ।
ਹੋਰ ਗਾਣੇ ਵੀ ਸੁਣਦਾ ਨਾਲ ਨਾਲ। ਓਏ ਆ ਕਰਦਾ ਇਹਦੇ, ਉਹ ਦੇਖੋ ਕੀ ਕਰਦਾ। ਉਹ ਭੱਜ ਗਿਆ, ਭੱਜ ਗਿਆ। ਇੱਥੋਂ ਕੀ ਦੇਖਦਾ ਸੀ?
ਚੱਲ ਧੋ ਗਲਾਸ ਬਾਈ, ਗਲਾਸ ਧੋ।
ਹਾਂਜੀ, ਲੋ ਵੀ ਠੇਕੇਦਾਰ ਸਾਹਿਬ ਨੇ ਅੱਜ ਕੰਮ ਬਹੁਤ ਖਿੱਚਿਆ ਹਨਾ ਠੇਕੇਦਾਰ ਸਾਹਿਬ ਜੀ। ਇੱਧਰ ਨੀਆਂ ਨੂਆਂ ਕਹਿੰਦੇ ਚੱਕ ਦਿੱਤੀਆਂ ਆ ਤੇ। ਹਾਂਜੀ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਕੰਮ ਖਿੱਚਿਆ ਗਿਆ ਜੀ। ਸਤਿ ਸ੍ਰੀ ਅਕਾਲ ਜੀ। ਕੰਮ ਖਿੱਚਿਆ ਗਿਆ ਜੀ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ। ਦੇਖੋ ਜੀ, ਇੱਕ ਕਮਰਾ ਤੇ ਇੱਧਰ ਆ ਤੇ ਇੱਕ ਕਮਰਾ ਇਹਦਾ ਵਾਲਾ, ਦੋ ਕਮਰਿਆਂ ਦੀ ਨੀਆਂ ਕੱਢ ਕੇ ਤੇ ਗਾਂਹ ਤੱਕ ਪੂਰਾ। ਬੱਲੇ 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 ਬੱਲੇ, ਨਕਸ਼ਾ ਫੜਿਆ ਮਿਸਤਰੀ ਸਾਹਿਬ ਨੇ।
ਆ ਢੋਲੀ ਦਾ
ਹਾਂਜੀ ਭਾਜੀ, ਆ ਮੁੰਡਾ ਆਪਣਾ ਢੋਲ ਵੀ ਵਜਾਉਂਦਾ ਆ ਤੇ ਯਾਰ ਮੁੰਡੇ ਦਾ ਕੰਮ ਆ ਆਪਣਾ ਮਲਵਈ ਗਿੱਧੇ ਦਾ ਵੀ ਕੰਮ ਆ।
ਮਲਵਈ ਗਿੱਧੇ ਦਾ ਹੀ ਹੈ ਜੀ। ਹਾਂਜੀ, ਮਿਸਤਰੀ ਦਾ ਵੀ ਕਰਦਾ, ਰੰਗ ਦਾ ਵੀ ਕਰਦਾ ਜੀ।
ਹਾਂ ਨਹੀਂ ਭਾਜੀ, ਕੰਮ ਸਾਰੇ ਸਿੱਖੇ ਹੋਣੇ ਚਾਹੀਦੇ ਆ, ਕੱਲ੍ਹ ਨੂੰ ਬੰਦਾ ਬਾਹਰ ਬੂਰ ਜਾਂਦਾ ਹਨਾ।
ਕੋਈ ਮੁਸ਼ਕਲ ਨਹੀਂ ਆਊਗੀ ਇਹਨੂੰ।
ਪਰ ਉੱਦਾਂ ਮੁੰਡੇ ਦਾ ਕੰਮ ਇਹਦਾ ਮਲਵਈ ਗਿੱਧੇ ਦਾ ਆ।
ਹਾਂਜੀ,
ਮੁੰਡੇ ਤੋਂ ਸਾਰੇ ਹੈਗੀਆਂ ਆਰਕੈਸਟਰਾ ਵਾਲੀ ਵੀ, ਸਾਰਾ ਕੁਝ ਹੀ ਹੈਗਾ ਮੁੰਡੇ ਤੋਂ। ਦੇਖ ਲਓ, ਮਿਸ ਉੱਦਾਂ ਮਿਸਤਰੀ ਸਾਹਿਬ ਦਾ ਬੇਟਾ ਆ, ਉਹਨਾਂ ਨੇ ਦੇਖ ਲਾ ਆਪਣਾ ਕੰਮ ਵੀ ਸਿਖਾਇਆ ਆ ਹੈਂ, ਕਾਂਡੀ ਕੁੰਡੀ ਵੀ ਫੜਾਉਣੀ ਐ, ਸਾਰਾ ਕੁਝ ਹੀ।
ਮੇਸ਼ਰਾ ਮੇਸ਼ਰਾ ਟਰੈਵਲ ਟਰੈਵਲ ਹੁੰਦਾ ਸੀ।
ਹਾਂ ਨਹੀਂ ਨਹੀਂ, ਸਹੀ ਹੈ, ਸਹੀ ਆ। ਲੈ ਤਾਂ ਚੱਕ ਤਾਂ ਹੱਸਦਾ ਆ। ਦੂਜਾ ਕਿੱਧਰ ਗਿਆ ਬੰਦਾ? ਉਹ ਹਾਂਜੀ ਬੁੜਵਾ, ਕਿੱਦਾਂ ਫੇ? ਉਹ ਤਾਂ ਦੂਜਾ ਮੁੰਡਾ ਆ, ਉਹ ਕਿੱਧਰ ਗਿਆ? ਕਿੱਦਾਂ ਫੇ? ਉਹ ਤੇਰੇ ਨਾਲ ਦਾ ਹੀ ਬੰਦਾ ਉਹ ਸੀ, ਉਹ ਵਾਲਾ ਉਹ ਜਿਹੜਾ ਕਹਿੰਦਾ ਮੈਂ ਲਿੰਕ ਸੈਂਡ ਕੀਤਾ ਘਰੇ,
ਇਹਨੇ ਕੀਤਾ ਜੀ ਸਕਰਾਈਆ।
ਇਹਨੇ ਲਿੰਕ ਭੇਜਿਆ।
ਹਾਂਜੀ,
ਲੋ ਵੀ ਆ ਤੁਹਾਡਾ ਬੰਦਾ ਸਹੀ ਸਲਾਮਤ ਆ, ਹੈੱਡਫੋਨ ਲਾ ਕੇ ਨਜ਼ਾਰੇ ਲੈਂਦੇ ਆ, ਫੀਲਿੰਗ ਲੈਂਦੇ ਆ ਅਮਰੀਕਾ ਵਾਲੀ।
ਸ਼ਾਮ ਨੂੰ ਸ਼ਾਮ ਨੂੰ ਦੇ ਸਕਦੇ ਤੁਸੀਂ ਬਿਹਾਰ ਵਿੱਚ ਬਣਾ ਕੇ।
ਹਾਏ ਰੱਬਾ। ਭਾਜੀ ਦੇ ਲੈ ਹੈਂ ਭਾਜੀ, ਫੈਸਿਲਿਟੀ ਪੂਰੀ ਹੈ ਨਾ ਬੰਦਿਆਂ ਨੂੰ।
ਹਾਂਜੀ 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 ਹਾਂਜੀ, ਸਹੂਲਤਾਂ ਪੂਰੀਆਂ ਦਿੱਤੀਆਂ ਜੀ ਇਹਨੂੰ।
ਦੇ ਲੋ, ਹੈੱਡਫੋਨ ਲੱਗੇ ਨੇ, ਕੋਈ ਰੋਕ ਟੋਕ ਨਹੀਂ, ਸਹੂਲਤਾਂ ਪੂਰੀਆਂ ਦਿੱਤੀਆਂ ਆ।
ਹਾਂਜੀ,
ਘਰੇ ਸੁਨੇਹਾ ਤਾਂ ਨੀ ਦੇਣਾ ਕੋਈ ਆਨਲਾਈਨ? ਹਾਂਜੀ
ਕੋਈ
ਕੋਈ ਮੰਗਾਉਣਾ ਮੰਗਾਉਣਾ ਤਾਂ
ਜੀ ਭਾਜੀ,
ਮੈਸੇਜ ਦੇ ਕੇ ਵਾਲੇ ਤੋਂ ਕੋਈ ਮੈਸੇਜ।
ਦੱਸ ਦੇ। ਘਰੇ ਕੋ ਕਹਿਣਾ ਚਾਹੁੰਦਾ? ਜੇ ਕੋਈ ਮੰਗਾਉਣਾ ਮੰਗਾਉਣਾ ਤਾਂ ਵੀ ਦੱਸ ਦੇ।
कोई आपके मुल्क में बात करने का बोलो उसको ऑनलाइन
ਕਹਿੰਦਾ ਕੁਝ, ਕਹਿੰਦਾ ਕੁਝ ਮੰਗਵਾਉਣਾ ਤੇ ਦੱਸ ਦੇ,
घर के आदमी देखेगा।
ਕਹਿੰਦਾ ਕੁਝ ਮੰਗਵਾਉਣਾ ਦੱਸ ਦੇ,
ਆਖਣਾ ਆ ਨਹੀਂ ਪਟਣੀ ਆ।
ਠੀਕ ਆ ਭਾਜੀ,
ਕੂਲ ਪਰ ਡੱਬਾ ਭੇਜ ਦੋ।
ਇੱਧਰ ਨੂੰ ਭੱਜ,
ਠੀਕ ਆ ਜੀ ਭਾਜੀ, ਇੱਥੋਂ ਆ ਸਿੱਧੀ
ਉਧਰ ਨਹੀਂ।
ਹਾਏ ਰੱਬਾ।
ਆਈ ਯਾਰ ਇੰਨੀ।
ਇੱਟ ਆਉਂਦੀ ਨਹੀਂ ਸਾਡੇ ਕੋਲ, ਦੇਖ ਲਓ ਲੇਬਰ ਕਿੰਨੀ ਆ।
ਹਾਂਜੀ ਹਾਂ ਸਹੀ ਗੱਲ ਆ ਨਾ। ਕਹਿੰਦਾ ਇਹ ਤਾਂ।
ਕੱਲ ਹੈ ਉਹਦਾ ਨੰਨੂ ਸਾਡੇ ਦਾ ਬਰਥਡੇ ਸੀਗਾ, ਸੋ ਸਾਰਿਆਂ ਨੇ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ। Thank you so ਮੱਚ ਸਾਰਿਆਂ ਦਾ। ਸੋ ਜਿੰਨਾ ਜਿੰਨਾ ਦਾ ਮੈਂ ਰਿਪਲਾਈ ਨਹੀਂ ਕਰ ਸਕੀ, ਉਹਨਾਂ ਦਾ ਵੀ thank you so ਮੱਚ, ਮੇਰੇ ਵੱਲੋਂ ਸੌਰੀ ਆ। ਤੇ ਮੈਂ ਜਿੰਨਾ ਜਿੰਨਾ ਦੇ ਰਿਪਲਾਈ ਨਹੀਂ ਦਿੱਤੇ, ਮੈਂ ਰਿਪਲਾਈ ਥੋੜਾ ਟਾਈਮ ਕੱਢ ਕੇ ਦੇਵਾਂਗੀ ਸਾਰਿਆਂ ਦੇ ਰਿਪਲਾਈ। ਸੋ ਆਹ ਜਿਹੜੇ ਸੀਗੇ ਕੱਪੜੇ ਮੇਰੇ ਘਰੋਂ ਆਏ ਸੀਗੇ ਸਾਰੇ, ਤੇ ਸਨਵੀਰ ਦੇ, ਮਨਵੀਰ ਦੇ, ਇਹਦੇ ਪਾਪਾ ਦੇ ਤੇ ਮੰਮਾ ਹੁਣਾਂ ਦੇ। ਤੇ ਹਜੇ ਜਿਹੜੇ ਸਾਡੇ ਉਹ ਆਣੇ ਆ, ਜਿਹੜਾ ਘੇ ਵਗੈਰਾ ਆਉਣਾ, ਉਹ ਹਜੇ ਬਾਅਦ ਚੋਂ ਆਉਣਾ ਆ। ਤੇ ਇਹ ਤਾਂ ਜਿਹੜੇ ਪਏ ਸੀਗੇ ਕੱਪੜੇ, ਉਹ ਲੈ ਕੇ ਆਂਦੇ ਆ। ਮਨਵੀਰ, ਚੱਲ ਆਪਾਂ ਕੱਪੜੇ ਕੱਢ ਕੇ ਦਿਖਾਈਏ ਸਾਰਿਆਂ ਨੂੰ। ਸਾਰਿਆਂ ਨੂੰ ਕੱਪੜੇ ਕੱਢ ਕੇ ਦਿਖਾਈਏ ਆਪਾਂ।
ਹਾਂ।
ਆਹ ਦੇਖੋ, ਇਹ ਆ ਦੇਖੋ ਜੀ, ਸੂਟ ਆਇਆ ਆ।
ਇੱਧਰ ਆ ਕੇ ਬਹਿ ਜਾ, ਇੱਥੇ ਬਹਿ ਕੇ ਦੇਖ।
ਇਹ ਕਿਹਦਾ ਸੂਟ ਆ ਮਨੂ?
ਬੇਲਾ।
ਅੱਛਾ, ਨੰਨੂ ਦਾ ਸੂਟ ਆ ਇਹ।
ਹਾਂ।
ਮਨੂ, ਇੱਕ ਮਿੰਟ ਰੁਕੀ, ਦੇਖਦੀ ਮੈਂ।
ਹਾਂ।
ਆ ਦੇਖੋ ਜੀ,
ਲਾ ਲਾ ਕਲਾਸ ਤੇ ਉਹਨੇ
ਆ ਚੁੰਨੀ। ਹਾਂ ਮਨੂ, ਤੇ ਏਦਾਂ ਥੋੜਾ ਕੱਢਣੀ ਆ। ਆ ਦੇਖੋ ਜੀ, ਸੂਟ ਮੇਰੇ ਘਰੋਂ ਆਇਆ।
ਬੂਟ ਕਿੰਨੇ ਚੋਏ।
ਇਹ ਨੰਨੂ, ਤੇਰੇ ਬੂਟ ਤੈਨੂੰ ਯਾਦ ਆ ਤੂੰ ਕਦੋਂ ਲਏ ਸੀ?
ਹਾਂ।
ਹੈ? ਇਹ ਜਦੋਂ ਤੂੰ ਕੈਂਟ ਤੋਂ ਲਿਆ ਸੀ, ਜਦੋਂ ਤੂੰ ਕੈਂਟ ਤੋਂ ਲਿਆ ਸੀ ਬੂਟ ਨੰਨੂ।
ਹਾਂ। ਹਾਂ, ਆ ਤੇਰਾ ਜੱਗਣ ਵਾਲਾ।
ਹਾਂ ਹਾਂ, ਇੱਕ ਮਿੰਟ ਦੇਖਣਾ, ਦੇਖਦੀ ਆ ਇੱਕ ਮਿੰਟ। ਹੈ ਮੰਨੂ, ਤੈਨੂੰ ਯਾਦ ਹੈ ਇਹ? ਹਾਂ, ਇਹਨੇ ਕੈਂਟ ਤੋਂ ਜਿੱਦ ਕੇ ਬੂਟ ਲਿਆ ਸੀ।
ਜ਼ਿਆਦਾ ਮੈਨੂੰ ਚੱਲ ਹੋ ਗਿਆ ਸੀ। ਆ ਤੇਰੇ ਲੱਗਦੇ ਆ।
ਹਾਂ, ਇਹ ਮੇਰੇ ਆ।
ਬੂਟ ਪਾ ਦੋ। ਨਹੀਂ, ਆ ਇਹਦਾ ਆ।
ਆ ਲੈ ਕੇ ਆਇਆ ਇਹ ਸਨਵੀਰ, ਮਨਵੀਰ ਦਾ ਸੱਚ। ਇਹ ਆਹ ਵਾਲਾ ਆ ਆ ਮੇਰਾ ਦੇ।
ਆ ਦਾਦੀ, ਬੂਟ ਪਾ ਦੋ ਮੇਰੇ।
ਹਜੇ ਤਾਂ ਮੈਨੂੰ ਵੀ ਨਹੀਂ ਪਤਾ ਇਹ ਮੇਰੇ ਮੈਨੂੰ ਮੈਨੂੰ ਇਹ ਮਤਲਬ ਕੀ ਕੀ ਆਇਆ, ਕੀ ਕੀ ਨਹੀਂ, ਮੈਂ ਵੀ ਨਹੀਂ ਦੇਖੇ।
ਪਾ ਲਾ ਇੱਥੇ ਬਹਿ ਕੇ,
ਆ ਮੇਰਾ ਪਜਾਮਾ,
ਪੇਟ ਨਹੀਂ ਹੁੰਦੀ ਲੋ।
ਆ ਦੇਖੋ ਪਜਾਮਾ ਕਿੰਨਾ ਸੋਹਣਾ ਹੈ।
ਬਹਿ ਕੇ ਪਾਓ ਥੱਲੇ।
ਤੇ ਆ ਜਿਹੜਾ ਸੂਟ ਆ, ਇਹਦੇ ਨਾਲ ਚੁੰਨੀ ਆ। ਆ ਜੀ, ਆ ਇੱਕ ਟੌਪ ਆ।
ਇਹਦਾ ਪਤਾ ਲੱਗਣਾ।
ਟੌਪ ਦੇਖੋ ਤੁਸੀਂ ਕਿੰਨਾ ਪਿਆਰਾ ਆ। ਇਹਦੀ ਬੈਕ ਸਾਈਡ ਤੋਂ ਆ, ਆ ਬੈਕ ਆ, ਉਹ ਫਰੰਟ ਆ। ਆਹ ਦੇ ਬੂਟ ਪਾ ਕੇ ਦੇਖਣ ਦਿਆ। ਬੂਟ ਪਤਾ ਏਦਾਂ ਥੋੜਾ ਪੈਣੇ ਆ।
ਪੈਣੀ ਪੈਣੀ ਬੂਟ।
ਨਾ, ਮੈਨੂੰ ਨਹੀਂ ਲੱਗਦਾ ਤੇਰੇ ਆਉਣਗੇ, ਛੋਟੇ ਹੋ ਗਏ ਇਹ ਤਾਂ ਬਹੁਤ ਟਾਈਮ ਪੈ ਗਏ।
ਉਹ ਤਾਂ ਪੈ ਗਿਆ ਸੌਖਾ ਹੀ। ਹੂੰ।
ਅੱਛਾ,
ਆ ਪਾਈ ਤੇ ਤੂੰ ਇਹ ਤੇ ਪਾਈ ਨਾਲੇ।
ਆ ਇਹਦੀ ਟੋਕਰੀ ਨਿਆਣਿਆਂ ਦੀ। ਮਨ ਦਿਖਾ ਤਾਂ।
ਉਹ ਤਾਂ ਪੈ ਗਿਆ ਆ। ਆ ਜਾਣੇ ਆ। ਹੂੰ, ਇਹਦੇ ਉੱਪਰ ਆ ਜਾ।
ਉੱਪਰ ਆਣ ਕੇ ਪਵਾਣਾ।
ਇੱਥੇ ਆ।
ਆ ਨੰਨੂ ਦੇ ਆ ਸਾਡੇ ਦੇ। ਆ ਦੇਖੋ, ਆ ਇਹ ਕਿੰਨਾ ਪਿਆਰਾ ਸੂਟ ਆ, ਬੁੱਲਣ ਵਾਲਾ, ਬੁੱਲਣ ਵਾਲਾ। ਆ ਇਹਦੇ ਨਾਲ ਦਾ ਪਜਾਮਾ ਆ ਦੇਖੋ।
ਆ ਤਾਂ ਆ ਤਾਂ ਆ ਗਿਆ, ਦੇਖ ਪੈਰ ਆ ਦੇ।
ਆ ਜਾਣਾ ਫਿਰ, ਇਹ ਵੀ ਆ ਜਾਣਾ, ਆ ਜਾਣਾ।
ਐ
ਆ ਹੈਗੇ ਸਨਵੀਰ ਦੇ, ਸਾਡੇ ਸਨਵੀਰ ਦੇ।
ਉਹ ਇੱਧਰ ਨੂੰ ਆ, ਮੈਂ ਦੂਜਾ ਪੈਰ ਪਾਵਾਂ।
ਆ ਦੇ, ਹੁਣ ਆ ਜਾਣਾ ਸਨਵੀਰ ਸਾਡੇ ਦੇ। ਆ ਦੇ ਪਜਾਮਾ ਸੋਹਣਾ ਆ।
ਹੋਰ।
ਇੱਕ ਆ ਸੂਟ ਆ, ਰੈੱਡ ਕਲਰ, ਰੈੱਡ ਕਲਰ। ਆ ਦੇ, ਇਹ ਸੂਟ ਆ ਤੇ ਇਹਦੇ ਨਾਲ ਸਲਵਾਰ ਹੈਗੀ ਆ ਰੈੱਡ ਕਲਰ ਦੀ ਤੇ ਪਿੰਕ ਚੁੰਨੀ। ਸਲਵਾਰ ਨਾਰਮਲ ਆ, ਭਾਰੀ ਬਹੁਤ ਆ।
ਸਹੀ ਆ।
ਤੇ ਆਹ ਚੁੰਨੀ ਆ ਇਹਦੇ ਨਾਲ। ਸੋਹਣੀ ਆ ਚੁੰਨੀ?
ਹੂੰ।
ਸੋਹਣੀ ਆ। ਚੱਕੋ ਜੀ। ਇਹ ਵੀ ਜਿਹੜੇ ਹੁਣ ਆਪਾਂ ਪੈਕ ਕਰਕੇ ਰੱਖ ਦਿੰਦੇ। ਆਉਣੇ ਨਹੀਂ ਵਿੱਚ ਨਾ ਸਾਰੇ, ਇਹ ਚ ਆਉਣੇ ਨਹੀਂ ਸਾਰੇ।
ਇਹ ਚ ਨਿਆਣਿਆਂ ਦੇ ਪੈਣੇ।
ਇੱਦਾਂ ਕਰਦੀ ਆ ਨਾ, ਸੂਟ ਜਿਹੜੇ ਆ ਕੱਢ ਕੇ ਨਾ ਉਹ ਲਿਫਾਫੇ 'ਚ ਰੱਖਦੀ ਆ ਤੇ ਇਹਨਾਂ 'ਚ ਮਨਵੀਰ ਦੇ ਤਾਂ ਸੰਵੀਰ ਦੇ ਰੱਖ ਦਿੰਦੀ ਆ।
ਕੱਢ ਲਾ।
ਸੋ ਹੁਣ ਜਿਹੜਾ ਇੱਕ ਹੋਰ ਪਰਸ ਆ, ਆ ਜਿਹੜੇ ਉਹ ਆ ਪੋਤੜੇ ਹੁੰਦੇ।
ਹੂੰ।
ਠੀਕ ਆ, ਇਹ ਦੋ ਆ, ਆ ਵੈਬ ਆ। ਨਹੀਂ, ਇਹ ਵੀ ਪੋਤੜੇ ਹੀ ਆ।
ਹੂੰ। ਆਹ।
ਆ ਵੀ ਪੋਤੜੇ ਆ। ਸੌਕਸਾਂ ਆ, ਨਿੰਨੇ ਨਿੰਨੇ ਕਿੰਨੇ ਸੋਹਣੇ ਆ ਨਾ।
ਆਹ।
ਕਿੰਨੇ ਹੀ ਆ ਵੇ, ਕਿੰਨੇ ਲੈ ਕੇ ਆਂਦੇ ਇਹਨਾਂ ਨੇ। ਆ ਆ ਆ ਕੈਪ ਆ,
ਆਹ ਨਿੱਕੀ ਜਿਹੀ।
ਕੈਪ ਆ, ਗਲਵਸ ਆ ਦੇ, ਆ ਗਲਵਸ ਆ
ਕਾਕੇ ਦੀ। ਹਾਂ।
ਤੇ ਆ ਕੈਪ ਆ। ਇਹਦੇ ਚ ਆਵੇ ਗਲਵਸ ਕਿੰਨੇ ਆਵੇ। ਆ ਆ ਗਲਵਸ ਆ ਮਨਵੀਰ, ਇੱਕ ਮਿੰਟ।
ਹਾਂ।
ਆ ਗਲਵਸ ਆ, ਇੱਕ ਆ ਆ ਤੇ ਇੱਕ ਗਲਵਸ ਹੋਰ ਸੀ, ਕਿੱਥੇ ਗਿਆ? ਆ ਆਹ ਆਹ ਤੇ ਇਹ ਨਹੀਂ, ਇਹਦੇ ਨਾਲ ਤਾਂ ਖਿੱਚ ਲੈਣਾ। ਆਹ ਸੌਕਸ ਆ ਨਿੱਕੀ।
ਹੂੰ।
ਕਿਹੜੀ? ਉਹ ਤੇ ਕੈਪ ਥੋੜਾ ਆ। ਇੱਕ ਆ ਆ।
ਹਾਂ।
ਕਿਹੜੀ ਤੇਰੀ ਕੈਪ ਥੋੜਾ ਇਹ?
ਕਾਕੇ ਦੀਆਂ।
ਕਾਕੇ ਦੀਆਂ ਇਹ ਪੁੱਤ ਸਾਰੀਆਂ ਹੀ। ਆਹ ਛੋਟੀ ਜਿਹੀ ਬਨੈਣ।
ਹੂੰ।
ਇਹ ਜਿਹੜੇ ਪਏ ਸੀਗੇ ਨਾ, ਇਹ ਇਹ ਕੱਪੜੇ ਪਤਾ ਕਿਹਦੇ ਆ? ਇਹ ਮਨਵੀਰ ਦੇ ਆ।
ਇਹ ਪਏ ਛੋਟੇ ਹੁੰਦੇ ਦੇ।
ਹਾਂ, ਇਹ ਮਨਵੀਰ ਦੇ ਕੱਪੜੇ ਸੀਗੇ ਆ, ਕਿਉਂਕਿ ਪਏ ਸੀਗੇ ਘਰੇ, ਕਹਿੰਦੇ ਵੀ ਦੇਣੇ ਕਿਹਨੂੰ ਹਨਾ।
ਹਾਂ।
ਆ ਵੇ, ਆ ਬਨੈਣਾ ਨੀਚੇ ਲੈ ਕੇ ਆਈ ਆ।
ਹੂੰ।
ਆ ਉਹ ਆ, ਇਹ ਵੀ ਆ, ਵੈਬ ਆਏ ਨਾ।
ਆਵੀਂ ਪੋਤੜਾ ਹੀ ਆ।
ਇਹ ਆ ਪੋਤੜਾ ਹੀ।
ਮਨੂੰ ਹੱਥ ਚੱਕ ਕਾਕੇ ਤੂੰ।
ਹਾਂ, ਛੋਟੇ ਕਾਕੇ ਦੇ ਕੱਪੜੇ ਆ। ਆ ਇਹਦੇ ਚ ਰੱਖ ਲੈਣੇ ਆ। ਕੱਲ ਸਾਰੇ ਧੋਂਦੇ ਸੀਗੇ ਅਸੀਂ।
ਲਿਆਓ, ਇਹ ਵੀ ਦਿਖਾ ਦਿਓ। ਆ ਦੇ,
ਇਹ ਪਜਾਮੀ।
ਸੋਹਣੀ ਆ।
ਹਾਂ।
ਸਾਰੇ ਮਨਵੀਰ ਦੇ ਹੀ ਆ ਇਹ। ਆ ਦੇ। ਹੂੰ ਤੈਨੂੰ ਚੰਨਾ ਤੇਰਾ ਹੀ ਸੀ, ਤੈਨੂੰ ਯਾਦ ਆ? ਬੰਦ ਕਰਿਆ ਅੰਮਾ। ਆ ਦੇ।
ਹੂੰ।
ਮੈਨੂੰ ਰੁਕ ਪੁੱਤ, ਇੱਕ ਮਿੰਟ ਛੱਡਿਓ, ਇੱਕ ਮਿੰਟ। ਇਹਦੇ ਚ ਪਾ ਲਈਏ ਆਪਾਂ ਤੁਹਾਡੇ ਕੱਪੜੇ। ਇੱਕ ਆ ਦੇ। ਆ ਲੈ ਮਨਵੀਰ, ਸਾਈਡ ਤੇ ਆਹ ਗਰਮ ਆ। ਇੱਕ ਆ ਪਜਾਮੀ ਆ ਬਲੂ ਤੇ ਇੱਕ ਆ ਸੂਟ ਆ।
ਪਜਾਮੀਆਂ ਰੱਖ ਲਾ ਨਾ, ਇਹਦੇ ਵਿੱਚ ਰੱਖ ਲੈ, ਇੱਥੋਂ ਬੰਦਾ ਚੱਕ ਕੇ ਪਾ ਦਿੰਦਾ।
ਆ ਸੂਟ ਆ ਦੇ। ਹੋਰ ਇੱਥੋਂ ਕੱਢ ਕੇ ਪਾ ਦੇ। ਆ ਦੇ, ਆ ਹੁਣ ਆਉਣ ਵਾਲੇ ਆ ਇਹਦੇ ਸੰਦੀਪ ਦੇ।
ਆਹ।
ਆਉਣੇ ਨਹੀਂ ਸਾਰੇ ਇਹਦੇ ਚ। ਉਹਦੇ ਚ ਇਹਦੇ ਚ ਮਨਵੀਰ ਦੇ ਹੀ ਆਉਣੇ ਆ, ਮਨਵੀਰ ਦੇ ਨਹੀਂ ਆਉਣੇ ਇਹਦੇ ਚ।
ਹੂੰ। ਵੱਡੇ ਵੱਡੇ ਦੇ ਰੱਖ ਦੇ, ਕੱਢ ਦੇ।
ਮੈਨੂੰ ਤੇਰੇ ਦੂਜੇ ਆ ਗਏ ਕੱਪੜੇ, ਇਹ ਨਹੀਂ ਆਉਣੇ ਇਹਦੇ ਚ। ਹਾਏ ਵੇਲਾ, ਬਹੁਤ ਢਿੱਲੀ ਠਾ ਇਹ ਮੁੰਡਾ। ਆ ਦੇ, ਗੰਦੇ ਆ, ਇਹ ਦਿਖਾਣੇ ਆ ਸਾਰਿਆਂ ਨੂੰ। ਆ ਦੇ, ਆ ਦੇਖੀ ਕਿੰਨਾ ਸੋਹਣਾ ਕਾਕੇ ਦਾ। ਮੈਂ ਮੁੱਕੀ ਮਾਰਨੀ। ਆ ਦੇ, ਸੋਹਣਾ ਲੱਗਦਾ ਨਾ?
ਨਿੱਕਾ ਆਹ, ਗਰਮੀਆਂ ਦੇ ਪੈਣਾ।
ਹਾਂ, ਆ
ਇਹ ਗਾਂਹ ਨੂੰ ਆ ਜਾਣੀ ਇਹਦੇ।
ਹੋਰ ਇੱਕ ਆ ਦੇ। ਹਾਂ, ਇਹ ਇਹਦੇ ਨਾਲ ਦੀ ਹੈ। ਆ
ਹਾਂ।
ਇਹ ਆ ਮੁੰਡਾ ਨਹੀਂ ਦੇਖਣ ਦਿੰਦਾ ਕੱਪੜੇ ਮੈਨੂੰ। ਰੁਕ ਜਾ, ਤੇਰਾ ਤੇ ਲਗਾ ਲੈਂਦੇ। ਏਦਾਂ ਰੱਖ, ਏਦਾਂ ਤੈਹਾਂ ਲਗਾ ਕੇ ਰੱਖੀ, ਤੈਹਾਂ ਲਗਾ ਲੈਂਦੇ ਪੁੱਤ। ਆ ਦੇਖਿਆ, ਆ ਦੇਖਿਆ, ਆ ਦੇਖਿਆ। ਆ ਤਾਂ ਭਾਵੇਂ ਪਾ ਹੀ ਦੇ ਨਾ ਇਹਦੇ ਹੁਣ।
ਕੱਟ ਦੇਵਾਂ? ਬੰਦ ਕਰਦਾ।
ਹੋਰ ਧੋ ਕੇ ਸਾਰੇ ਭਿੱਜੇ ਆ। ਦੇ।
ਬਾਓ ਓਏ,
ਮੈਂ ਤਾਂ ਕਹਿੰਦਾ ਬਿਕਰਮ, ਐਤਕੀ ਲੁਧਿਆਣੇ ਵੀ ਲੈ ਕੇ ਆਈਏ ਇਦਾਂ ਦੇ ਚਾਰ ਪੰਜ ਹੀ ਲਿਆਈਏ।
ਹੈਂ? ਆਪਾਂ ਉੱਥੇ ਚਲਾਵਾਂਗੇ। ਹੋਰ ਹੋਰ
ਉਹ ਆਪਾਂ ਪਿੰਡ ਤੇ ਭੈਣ ਤੋਂ ਦੇਖੀ ਦੇਖੀ।
ਦੇਖੀ ਤੱਕ ਪੈਂਦੀ ਨਹੀਂ। ਸੱਚੀ ਗੱਲ ਹੈ ਇਹ, ਮੈਂ ਇਹੀ ਸੋਚਦਾ ਹੀ ਸੀਗਾ। ਹੁਣ
ਦੀਵਾਲੀ ਤੋਂ ਦਸ ਦਿਨ ਤਾਂ ਲੱਗਣੇ ਆ ਤੇ ਰੁਪਈਆ ਦੋ ਹਜ਼ਾਰ ਰੱਖਿਆ ਹੋਵੇ ਨਾ ਇਹਦੇ ਵਾਸਤੇ ਵਾਧੂ ਆ।
ਆਪਣੀ ਦੀਵਾਲੀ ਉੱਥੇ ਹੀ ਆ ਹੁਣ, ਨਾਲੇ
ਆਹੋ।
ਤੁਹਾਡੇ ਆ ਜਾਊਂਗਾ ਉੱਥੇ ਮੈਂ ਰਾਤ ਨੂੰ।
ਹਾਂ, ਦੀ ਦੀਦਾ ਨੇ।
ਹੋਰ ਉਹ ਉਹ ਦੇਖਿਓ ਕਿੰਨਾ ਵਧੀਆ ਚੱਲਦਾ, ਦੇਖੀ ਥੱਲੇ ਰਹਿ ਗਏ।
ਓਏ ਓਏ ਬਾਓ, ਵਿਆਹ ਹੈ ਕਿਸੇ ਦਾ ਨਾ?
ਹਾਂ
ਬਿੱਕੂ, ਤੁਸੀਂ ਚੱਲੇ?
ਹੂੰ ਮੈਂ ਕੱਢ ਦੇਣਾ ਧੱਕੇ ਮਾਰ ਕੇ ਇੱਥੇ ਕੱਢ।
ਵਿਆਹ ਦਾ ਵੀ ਫੈਨ ਪੈਂਦੇ ਆ ਹੁਣ।
ਹੂੰ
ਮੈਂ ਆਪਾਂ ਨੂੰ ਵਿਆਹ ਨਹੀਂ ਆਇਆ ਨਾ।
ਉਹ
ਇਹ ਦੱਸਿਆ
ਸਾਨੂੰ ਬੁਲਾ ਲਓ ਵਿਆਹ ਵਾਲਿਓ।
ਉਹ ਘਰ ਦਾ ਨਾ ਕੋਈ
ਕਿੰਨਾ ਸੋਹਣਾ
ਵੱਖ ਰੱਖੇ ਜਾਣ। ਮੈਨੂੰ ਆਇਆ ਓਏ, ਉਹਦੇ ਉਹਦੇ ਅੱਧੇ ਚੱਲੀ ਜਾਣ ਲਗਾਤਾਰ ਇਹ।
ਮੈਂ ਚਾਹ ਹੂੰ।
ਕਿਹੜਾ ਆ? ਅੰਨਾ, ਇਹ ਕਿਹੜਾ ਸ਼ੂਟ ਆ ਬਿੱਕੂ?
ਕਿਹਨਾਂ ਵੇਖਦਾ
ਇਹ ਕਿਹੜਾ ਆ? ਇਹ ਕਿਹੜਾ ਸ਼ਾਟ ਆ?
ਕੀ?
ਇਹ
ਇਹ ਸੌ ਪੰਜਾਹ ਹੋਣੇ ਆ ਨਾ ਮੈਨੂੰ,
ਸੌ ਸ਼ੋਟ ਆ।
ਸੌ ਆ?
ਸੌ ਹੋਣਾ ਨਾ ਫਿਰ।
ਪੰਜਾਹ ਖੰਡ ਤਾਂ ਚੱਲ ਹੀ ਗਏ ਆ।
ਪੰਜਾਹ ਤਾਂ ਚੱਲ।
ਉਹ ਸਹੀ ਗੱਲ ਆ, ਜਲ- ਜਲਦੀ, ਬਹੁਤ ਜਲਦੀ ਚੱਲਦੇ ਆ ਇਹ।
ਹਾਂ,
ਆ ਨਾਲ ਨਾਲ ਹੀ ਤਾਂ ਚੱਲੀ ਜਾਂਦੇ ਆ ਉਹਦੇ,
ਇੱਕੋ ਹੀ ਲੜੀ ਨੂੰ ਅੱਗ ਅੱਗ ਲਾਈ।
ਹਨਾ?
ਚੱਲਣ ਵੀ ਲੱਗ ਗਏ ਉਹਦੇ ਉਹਦੇ ਉੱਥੇ ਕੋਈ ਚੱਲਦੇ, ਉਹਦੇ ਕੋਠੇ ਤੇ ਮੈਨੂੰ ਉਹਦੇ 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 ਉੱਥੋਂ ਨਿਕਲਦੇ ਵੀ ਥੱਲੇ ਹੋਈ ਉਹਦੇ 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 ਉੱਥੋਂ ਨਿਕਲਦੇ ਉਹਦੇ ਉਹਦੇ।
ਆਹੋ, ਤਾਂ ਲੱਗੇ ਚੜਦੇ ਥੱਲੇ ਜਗਾਲੇ ਨਿਕਲਦੇ ਆ,
ਇਹਨਾਂ ਦੇ ਚੌਂਕ ਚ ਹੀ ਆ।
ਦੂਜੀ ਮੰਜ਼ਿਲ ਤੇ ਰੱਖ ਕੇ ਚਲਾਉਂਦੇ ਆ।
ਹਾਂ, ਦੂਜੀ ਮੰਜ਼ਿਲ ਚੱਲਦੇ ਆ ਇਹ। ਸਾਹਮਣੇ ਥੱਲੇ ਉਤਰਨਾ ਥੱਲੇ।